ਕਿਸਾਨ ਵਾਧੂ ਤੁਰੇ ਫਿਰਦੇ ਆ, ਕਦੀ ਕਿਤੇ ਬਹਿ, ਕਦੀ ਕਿਤੇ ਬਹਿ। ਵੀਰੋ, ਕਿਤੇ ਰਾਜ ਭਾਗ ਤੁਹਾਨੂੰ ਲੋਕਾਂ ਨੇ ਦਿੱਤਾ, ਤੁਹਾਡੇ ਤੇ ਅਸੀਂ ਆਪਣੇ ਘਰਾਂ ਨੂੰ ਜਾਈਏ। ਸਾਡਾ ਕਿੰਨਾ ਟਾਈਮ ਆ, ਜਿਹੜੀਆਂ ਵੀ ਗੱਲਾਂ ਉਹਨਾਂ ਨੇ ਧਰਤੀ ਸੁਣ ਜਾਣਾ। ਵੀਰੋ, ਨਸੀਬ ਨਹੀਂ ਆਉਣਾ ਏ। ਲੋਕਾਂ ਨੇ ਤੁਹਾਨੂੰ ਇਹ ਆਉਣਾ ਏ, ਇਲੈਕਸ਼ਨ ਦੇ ਵਿੱਚ ਥੱਲੇ ਲਾ ਦੇਣਾ ਯਾਰ ਤੂੰ ਮੁੱਖ ਮੰਤਰੀ। ਇਹੋ ਜਿਹੀ ਸਰਕਾਰ ਬਣ ਗਈ ਹੈ, ਭੰਡਾਂ ਦੀ ਸਰਕਾਰ। ਇਹਨਾਂ ਨੂੰ ਪਤਾ ਹੀ ਕੋਈ ਨਹੀਂਗਾ। ਇਹ ਵੀ ਪੰਜਾਬ ਦਾ ਪੰਜਾਬ ਦੇ ਜਿਹੜੇ ਆਗੂ ਆ, ਗੱਲ ਲਾਂਦੇ ਗੋਲਡ ਮੈਡਲਿਸਟ ਜਿਹੜੇ ਸਾਡੇ ਕਿਸਾਨ ਆਗੂ ਆ, ਉਹ ਵੀਰੋ ਕਰਾਂ ਵੀ ਸਾਨੂੰ ਕਿਸੇ ਵੀ ਸਿਆਸੀ ਬੰਦੇ ਦਾ ਭਰੋਸਾ ਨਹੀਂ ਕਰਨਾ ਚਾਹੀਦਾ।
ਭਗਵੰਤ ਮਾਨ ਵੀ ਧਰਮ ਦਾ ਕਿਹਦਾ ਕਿਹਦਾ ਕਰਕੇ, ਇਹਨੂੰ ਦਰਦ ਨਾ ਕਰਕੇ ਤੇ ਅਖੀਰ ਭਾਜਪਾ ਵਿੱਚ ਛਾਲ ਮਾਰ ਦੇਵੇਗਾ।
ਇਸ ਕਰਕੇ ਲੰਮਾ ਸਮਾਂ ਇਹ ਪਾਰਟੀ ਨਹੀਂ ਚੱਲਣੀ। ਅੱਜ ਮੈਂ
ਸਾਲ ਦੀ ਗੱਲ ਆ, ਤੁਸੀਂ ਫੇਰ ਸਾਡੇ ਬੂਹਿਆਂ ਤੇ ਆਉਣਾ। ਉਹਨਾਂ ਨੇ ਵੀ ਜੋ ਕੀਤਾ ਉਹ ਵੀ ਸਾਡੇ ਦਿਲ ਤੇ ਲਿਖਿਆ, ਪਰ ਤੁਸੀਂ ਤਾਂ ਇੱਕ ਦੋ ਸਾਲ ਦੇ ਵਿੱਚ ਹੀ ਸਾਰਾ ਕੁਝ ਸਾਨੂੰ ਯਾਦ ਕਰਾ ਦਿੱਤਾ ਵੀ।
ਧਰਨਾ ਹੈ, ਇਹਦੇ ਇਸ ਦੇ ਏਜੰਡੇ ਬਾਰੇ ਦੱਸੋ, ਅੱਜ ਦਾ ਕੀ ਏਜੰਡਾ?
ਬਿਲਕੁਲ ਜੀ, ਮੈਂ ਪ੍ਰਗਟ ਸਿੰਘ, ਸੂਬਾ ਸਕੱਤਰ ਪੰਜਾਬ ਬੀਕੇਯੂ ਰਾਜੇਵਾਲ। ਅੱਜ ਦਾ ਜਿਹੜਾ ਸਾਡਾ ਐਸਕੇਐਮ ਦੀ ਕਾਲ ਦੇ ਉੱਤੇ ਪੂਰੇ ਪੰਜਾਬ ਦੇ ਜਿਹੜੇ ਮੰਤਰੀ ਔਰ ਐਮਐਲਏ ਦੇ ਘਰ ਘੇਰ ਕੇ ਬੈਠੇ ਆ, ਵਜ੍ਹਾ ਇਹ ਬਣੀ ਵੀ ਪੰਜ ਤਰੀਕ ਦਾ ਜਿਹੜਾ ਸਾਡਾ ਚੰਡੀਗੜ੍ਹ ਦੇ ਵਿੱਚ ਸੱਤ ਦਿਨ ਵਾਸਤੇ ਅਸੀਂ ਧਰਨਾ ਲਾਉਣਾ ਸੀ ਐਸਕੇਐਮ ਨੇ, ਉਹਨੂੰ ਇਹਨਾਂ ਨੇ ਜਿਹੜਾ ਖਤਮ ਕਰਨ ਵਾਸਤੇ ਜਿਹੜੇ ਸਾਡੇ ਆਗੂਆਂ ਦੇ ਨਾਲ ਜਿਹੜੀ ਸਾਡੀ ਮੀਟਿੰਗ ਸੀ ਤਿੰਨ ਤਰੀਕ ਦੀ, ਉਹਦੇ ਵਿੱਚ ਮਿਸਬਿਹੇਵ ਕੀਤਾ। ਪੰਜਾਬ ਦੇ ਮੁੱਖ ਮੰਤਰੀ ਨੇ ਸਾਡੇ ਆਗੂਆਂ ਦੀ ਬੇਇੱਜ਼ਤੀ ਕੀਤੀ। ਉਹਦੀ ਇਵਜ਼ ਦੇ ਵਿੱਚ ਅਗਲੇ ਬੰਨੇ ਸਖਤੀ ਕਰਕੇ ਸਾਡੇ ਪੰਜਾਬ ਦੇ ਆਗੂ ਚੁੱਕੇ, ਉਸ ਧਰਨਾ ਸਾਡਾ ਰੋਕਿਆ ਗਿਆ ਔਰ ਉਹਦੀ ਉਸ ਵਜ੍ਹਾ ਕਰਕੇ ਅਸੀਂ ਜਿਹੜਾ ਅੱਜ ਦਾ ਪ੍ਰੋਗਰਾਮ ਜਿਹੜਾ ਦਸ ਮਾਰਚ ਦਾ ਦਿੱਤਾ ਹੈ ਔਰ ਪੂਰੇ ਪੰਜਾਬ ਦੇ ਐਮਐਲਏ ਔਰ ਅਸੀਂ ਮੰਤਰੀ ਉਹਨਾਂ ਦੇ ਘਰ ਘੇਰ ਕੇ ਬੈਠੇ ਹਾਂ ਔਰ ਚਾਰ ਘੰਟੇ ਦੇ ਘੰਟੇ ਦੀ ਇਹ ਕਾਲ ਹੈ। ਮੈਂ ਦੱਸਣਾ ਚਾਹੁੰਦਾ, ਇਸ ਤੋਂ ਅਗਲਾ ਪੰਦਰਾਂ ਮਾਰਚ ਦਾ ਜਿਹੜਾ ਐਸਕੇਐਮ ਦੀ ਸਾਡੀ ਮੀਟਿੰਗ ਹੋਵੇਗੀ, ਉਹਦੇ ਵਿੱਚ ਸਾਡੇ ਇਸ ਜਿਹੜਾ ਅੱਜ ਦਾ ਜਿਹੜਾ ਐਕਸ਼ਨ ਹੈ, ਇਹਦੇ ਤੇ ਸਾਰਾ ਐਨਾਲਿਸਿਸ ਕਰਕੇ ਅਗਲਾ ਐਕਸ਼ਨ ਜਿਹੜਾ ਵੱਡਾ ਦਿੱਤਾ ਜਾਵੇਗਾ। ਔਰ ਪੰਜਾਬ ਦੇ ਜਿਹੜੇ ਧਰਨਿਆਂ ਦੇ ਵਿੱਚੋਂ ਨਿਕਲੀ ਸਰਕਾਰ ਔਰ ਝੂਠ ਬੋਲਣ ਤੇ ਔਰ ਸ਼ਰਾਬੀ ਮੁੱਖ ਮੰਤਰੀ ਜਿਹੜਾ ਸਾਡਾ ਪੰਜਾਬ ਦਾ ਹੈ, ਝੂਠ ਤੇ ਝੂਠ ਬੋਲੀ ਜਾਂਦਾ। ਓਪਨ ਚੈਲੰਜ ਹੈ ਐਸਕੇਐਮ ਦਾ, ਜਿਹੜੀ ਮਰਜ਼ੀ ਜਿਹੜੇ ਚੈਨਲ ਤੇ ਆਣ ਕੇ ਸਾਡੇ ਨਾਲ ਓਪਨ ਸਾਡੇ ਆਗੂਆਂ ਨਾਲ ਡਿਬੇਟ ਕਰਕੇ ਇੱਕ ਜਿਹੜੀ ਮੰਗ ਵੀ ਸਾਨੂੰ ਸਾਬਤ ਕਰਦੇ ਵੀ ਸੈਂਟਰ ਦੇ ਨਾਲ ਰਿਲੇਟਡ ਹੈ, ਅਸੀਂ ਵਾਪਸ ਲਾਂਗੇ। ਐਜੀਟੇਸ਼ਨ ਲੜਨ ਡਏ ਆ ਔਰ ਲੜਦੇ ਰਵਾਂਗੇ।
ਇਹ ਹੁਣ ਤੱਕ ਕੋਈ ਐਮਐਲਏ ਸਾਹਿਬ ਵੱਲੋਂ ਕੋਈ ਤੁਹਾਨੂੰ ਕੋਈ ਆਇਆ ਮਿਲਣ ਦਾ?
ਬਿਲਕੁਲ ਨਹੀਂ ਜੀ, ਬਿਲਕੁਲ। ਜ਼ਿਲ੍ਹਾ ਫਿਰੋਜ਼ਪੁਰ ਦਾ ਜਿਹੜਾ ਜੀਰਾ ਹਲਕਾ, ਐਮਐਲਏ ਕਟਾਰੀਏ ਦੇ ਬਾਰ ਮੂਹਰੇ ਆਪਾਂ ਖੜੇ ਆ ਔਰ ਬਿਲਕੁਲ ਨਹੀਂ, ਕਿਉਂਕਿ ਸਾਡੇ ਧਰਨਿਆਂ ਦੇ ਵਿੱਚ ਬਗਾਲੀ ਵਾਲਾ ਪੁਲ, ਜੀਰਾ, ਨੈਸ਼ਨਲ ਹਾਈਵੇ, ਜਿੰਨੇ ਵੀ ਅਸੀਂ ਮੋਦੀ ਦੇ ਖਿਲਾਫ ਐਜੀਟੇਸ਼ਨ ਲੜੇ, ਇਹ ਕਟਾਰੀਆ ਸਾਡੇ ਵਿੱਚ ਬਹਿੰਦਾ ਸੀ, ਸਾਡੇ ਕੋਲ ਫੋਟੋਜ਼ ਨੇ। ਪਰ ਅੱਜ ਉਹਨੂੰ ਡਰ ਲੱਗਦਾ ਸਾਡੇ ਕਿਸਾਨਾਂ ਤੋਂ, ਜਿਨ੍ਹਾਂ ਦੇ ਧੌਣ ਤੇ ਪੈਰ ਰੱਖ ਕੇ ਇਹ ਐਮਐਲਏ ਬਣਿਆ, ਜਿਨ੍ਹਾਂ ਲੋਕਾਂ ਨੇ ਦਰਸ਼ਨ ਸਿੰਘ ਵਰਗਿਆਂ ਨੇ ਝੋਲੀ ਲੋਕਾਂ ਦੇ ਅੱਗੇ ਅੱਡੀ ਔਰ ਉਹ ਅੱਜ ਦਰਸ਼ਨ ਸਿੰਘ ਹੋਰੀਆਂ ਦੇ ਬਾਰ ਮੂਹਰੇ ਧਰਨਾ ਲਾ ਕੇ ਬੈਠੇ ਤੇ ਉਹੀ ਵੋਟਾਂ ਪਵਾ ਕੇ ਐਮਐਲਏ ਕਟਾਰੀਆ ਅੱਜ ਸਾਡੀ ਬਾਤ ਨਹੀਂ ਪੁੱਛ ਰਿਹਾ।
ਅਹ ਹਾਂਜੀ, ਇਹ ਤੁਸੀਂ ਵੀ ਆਪਾਂ ਜਦੋਂ ਸਰਕਾਰ ਵਿਧਾਨ ਸਭਾ ਇਲੈਕਸ਼ਨ ਸੀਗਾ, ਤੁਸੀਂ ਬਹੁਤ ਵੱਡਾ ਜ਼ੋਰ ਲਾਇਆ ਆਮ ਆਦਮੀ ਪਾਰਟੀ ਸਰਕਾਰ ਲਈ।
ਵੱਡਾ ਜੋ ਯੋਗ ਤਾਂ ਦੋ ਦਿਨ ਤਾਂ ਪਾਇਆ, ਝੋਲੀਆਂ ਅੱਡ ਅੱਡ ਕੇ ਅਸੀਂ ਕਟਾਰੀਏ ਨੂੰ ਵੋਟਾਂ ਪਾਈਆਂ। ਅੱਜ ਕਿਸਾਨਾਂ ਤੋਂ ਮਾਫੀ ਮੈਨੂੰ ਤੇ ਪ੍ਰੀਤਮ ਸਿੰਘ ਨੂੰ ਆਪਦੇ ਭਾਈਚਾਰੇ ਤੋਂ ਮੰਗਣੀ ਪਈ ਆ। ਕਿਉਂ? ਅਸੀਂ ਪਿੱਟ ਪਿੱਟ ਕੇ ਕਹਿ ਰਹੇ ਹਾਂ ਵੀ ਉਦੋਂ ਅਸੀਂ ਇੱਕ ਬਣਦਿਆਂ ਬਣਦਿਆਂ ਸਰਕਾਰ ਇੱਕ ਦਵਾਈਆਂ ਵਾਲਾ ਜੀਰੇ ਦੇ ਵਿੱਚ ਵੱਡਾ ਸਕੈਂਡਲ ਫੜਿਆ ਸੀ, ਜਿਹਦਾ ਖੁੱਡੀਆਂ ਸਾਹਿਬ ਕੋਲੇ ਵੀ ਅਸੀਂ ਚੰਡੀਗੜ੍ਹ ਗਏ, ਅਠਾਰਾਂ ਨਿਊਜ਼ ਤੇ ਵੀ ਬੋਲ ਕੇ ਆਏ, ਪਰ ਬਾਰਾਂ ਸੈਂਪਲ ਉਹਦੇ ਫੇਲ ਹੋਣ ਤੇ ਇਹ ਸਰਕਾਰ ਨੇ, ਸਾਡੇ ਐਮਐਲਏ ਨੇ ਉਹਦੇ ਮੋਢਿਆਂ ਤੇ ਚੜ੍ਹ ਕੇ ਸਾਡਾ ਕੱਖ ਨਹੀਂ ਬਣਨ ਦਿੱਤਾ। ਅਸੀਂ ਉਸ ਦਿਨ ਇੱਕ ਮਹੀਨਾ ਤੇ ਕੋਈ ਮੇਰੇ ਖਿਆਲ ਦਸ ਪੰਦਰਾਂ ਦਿਨ ਹੋਏ ਸੀ, ਉਸ ਦਿਨ ਕਟਾਰੀਏ ਨੇ ਸਾਨੂੰ ਕਿਹਾ ਇਹ ਬੰਦਾ ਛੱਡਣਾ ਪੈਣਾ। ਅਸੀਂ ਦੋ ਭਰਾਵਾਂ ਨੇ ਕਿਹਾ ਤੈਨੂੰ ਛੱਡਿਆ, ਸਾਨੂੰ ਤੇਰੇ ਬਾਰੇ ਪਤਾ ਹੀ ਨਹੀਂ ਸੀ, ਤੂੰ ਮਖੂ ਰਹਿੰਦਾ ਸੀ, ਜੀਰੇ ਰਹਿੰਦਾ ਹੁੰਦਾ, ਸਾਡਾ ਸ਼ਹਿਰ ਜੀਰਾ ਸੀ, ਬੰਦੇ ਦੇ ਸੁਭਾਅ ਬਾਰੇ ਪਤਾ ਹੁੰਦਾ। ਉਸ ਦਿਨ ਤੋਂ ਭਰਾਓ ਇਹ ਘਰ ਛੱਡਿਆ, ਦਫ਼ਤਰ ਛੱਡਿਆ। ਅੱਜ ਸੁਰਖਰੂ ਹੋਏ ਆ ਕਿਸਾਨ ਜਥੇਬੰਦੀ ਦੇ ਸਾਰੇ ਸੰਯੁਕਤ ਮੋਰਚੇ ਤੋਂ। ਸਭ ਤੋਂ ਪਹਿਲਾਂ ਅਰਦਾਸ ਹੋਈ ਆ, ਅਰਦਾਸ ਹੋ ਕੇ ਅਸੀਂ ਦੋਵਾਂ ਨੇ ਮਾਫੀ ਮੰਗੀ ਵੀ ਜਿਹੜਾ ਅਸੀਂ ਅਸੀਂ ਇਹਨਾਂ ਦੇ ਵਾਸਤੇ ਵੋਟਾਂ ਮੰਗੀਆਂ। ਕਿਉਂ?
ਲਖਵਿੰਦਰ ਸਿੰਘ ਪੀਰ ਮੁਹੰਮਦ ਸਾਡੇ ਨਾਲ ਨੇ। ਹਾਂਜੀ ਅਹ ਪ੍ਰਧਾਨ ਜੀ, ਅਗਲੀ ਰਣਨੀਤੀ ਕੀ ਹੋਏਗੀ ਕਿਸਾਨਾਂ ਦੀ?
ਅਗਲੀ ਰਣਨੀਤੀ ਸਾਡੀ ਪੰਦਰਾਂ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਜਿਹੜੇ ਅੱਜ ਧਰਨੇ ਪੂਰੇ ਪੰਜਾਬ ਦੇ ਵਿੱਚ ਐਮਐਲਏ ਦੇ ਮੰਤਰੀਆਂ ਦੇ ਘਰਾਂ ਕੇ ਦਿੱਤੇ ਗਿਆ, ਇਹਦਾ ਮੰਥਨ ਕੀਤਾ ਜਾਵੇਗਾ। ਇਹਦਾ ਮੰਥਨ ਕਰਕੇ ਜੋ ਅਗਲਾ ਆਦੇਸ਼ ਹੋਵੇਗਾ, ਉਹਦੇ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਅਹ ਮਾਨ ਸਾਹਿਬ ਵੱਲੋਂ ਕਹਿੰਦੇ ਵੀ ਮੈਂ ਤਾਂ ਸਿਰਫ ਇੰਨੀ ਗੱਲ ਹੀ ਕਹੀ ਸੀ ਕਿ ਸੜਕਾਂ ਨਾ ਰੋਕੋ, ਮੈਂ ਕੋਈ ਉਹੋ ਜਿਹੀ ਗੱਲ ਨਹੀਂ ਕੀਤੀ।
ਸੜਕਾਂ ਨਾ ਰੋਕਣ ਦੀ ਗੱਲ ਨਹੀਂ, ਮਾਨ ਸਾਹਿਬ, ਮੈਂ ਤਾਂ ਆਪਦੇ ਲੀਡਰਾਂ ਨੂੰ ਕਹਾਂਗਾ ਵੀ ਉਹਨਾਂ ਕੋਲ ਗਲਤੀ ਹੋ ਗਈ ਹੈ ਕਿ ਸ਼ਾਮ ਟਾਈਮ ਗਏ, ਸ਼ਾਮ ਦਾ ਟਾਈਮ ਪੈਗ ਜਿਹੜਾ ਟਾਈਮ ਨਾਲ ਲਾ ਲੈਂਦਾ ਤੇ ਵਿੱਚੇ ਛੱਡ ਕੇ ਉਹ ਭੱਜ ਗਿਆ। ਧਰਨੇ ਦੀ ਗੱਲ ਹੀ ਬਾਅਦ ਚ ਆਈ, ਉਹਦੇ ਵਿੱਚੇ ਮੀਟਿੰਗ ਛੱਡ ਕੇ ਉਹ ਭੱਜ ਗਿਆ। ਮੀਟਿੰਗ ਛੱਡ ਕੇ ਭੱਜ ਗਿਆ। ਇਸ ਸਾਨੂੰ ਸੰਯੁਕਤ ਕਿਸਾਨ ਮੋਰਚੇ ਨੇ ਆਦੇਸ਼ ਦਿੱਤਾ ਵੀ ਚੰਡੀਗੜ੍ਹ ਵੱਲ ਕੂਚ ਕਰੋ। ਸਾਡਾ ਪਹਿਲੇ ਕੂਚ ਦਾ ਤਿਆਰ ਸੀ, ਪਰ ਇਹਨੇ ਰਾਤੋਂ ਰਾਤ ਲੀਡਰਾਂ ਦੀ ਫੜੋ ਫੜੀ ਕਰਕੇ ਉਹਨੂੰ ਤਾਰੋ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ 'ਚ ਕਾਮਯਾਬ ਕਿਸੇ ਹੱਦ ਤੱਕ ਨਹੀਂ ਹੋਇਆ ਹੈਗਾ। ਪਰ ਅਸੀਂ ਭਗਵੰਤ ਮਾਨ ਨੂੰ ਦੱਸ ਦਿੰਦੇ ਹਾਂ, ਦੱਸਣਾ ਚਾਹੁੰਦੇ ਹਾਂ ਵੀ ਤੇਰੀ ਧੌਣ ਦੇ ਵਿੱਚ ਜਿਹੜਾ ਕਿੱਲਾ ਫਸਿਆ, ਇਹ ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ ਜਥੇਬੰਦੀਆਂ ਨੂੰ ਕੱਢ ਕੇ ਰਹਿਣਗੇ।
ਇੱਕ ਦੇਸ਼ ਦਾ, ਇੱਕ ਆਪਣੇ ਸੂਬੇ ਦਾ ਮੁੱਖ ਮੰਤਰੀ ਹੈ, ਉਹ ਕਿਸਾਨਾਂ ਨਾਲ ਇਹੋ ਜਿਹਾ ਬਿਹੇਵ ਕਰਦਾ ਹੈ ਕਿ ਕਿਸਾਨਾਂ ਨੂੰ ਐਮਐਲਏ ਦੇ ਬੂਹੇ ਅੱਗੇ ਧਰਨੇ ਲਾਉਣੇ ਪੈ ਰਹੇ ਆ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹੀ ਜਿਹੜਾ ਭਗਵੰਤ ਮਾਨ ਸੀ, ਕਿਸਾਨਾਂ ਨੇ ਇਹਨੂੰ ਵੋਟਾਂ ਪਾ ਕੇ ਬਣਾਇਆ ਸੀਗਾ, ਪਰ ਜਦੋਂ ਬਣਨ ਤੋਂ ਪਹਿਲਾਂ ਜਦੋਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾਂਦਾ ਸੀ, ਇਹ ਕਹਿੰਦਾ ਵੀ ਰਾਜਧਾਨੀ 'ਚ ਕਿਉਂ ਨਹੀਂ ਜਾਣ ਦਿੰਦੇ।
ਹੂੰ
ਅੱਜ ਅਸੀਂ ਕਿਸਾਨ ਚੰਡੀਗੜ੍ਹ ਚੱਲੇ ਸੀ, ਅੱਜ ਇਹਨੇ ਰਸਤੇ ਰੋਕ ਲਏ, ਸਾਰੇ ਕਿਸਾਨ ਰਸਤੇ ਰੋਕ ਲਏ, ਫੜ ਲਏ, ਕਿਸੇ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ। ਬਾਕੀ ਇਹ ਕਿਸਾਨਾਂ ਨੇ ਸਰਕਾਰ ਬਣਾਈ ਸੀਗੀ। ਲੋਕ ਅਕਾਲੀ ਤੇ ਕਾਂਗਰਸੀਆਂ ਤੋਂ ਬਹੁਤ ਦੁਖੀ ਸੀਗੇ। ਲੋਕਾਂ ਨੇ ਕਿਹਾ ਵੀ ਇੱਕ ਵਾਰੀ ਮੌਕਾ ਦਿਓ, ਪਰ ਅੱਗੇ ਤੋਂ ਇਹਨਾਂ ਨੂੰ ਮੌਕਾ ਨਹੀਂ ਆਉਂਦਾ ਜੀ। ਇਹਨਾਂ ਨੂੰ ਜਿਹੜੇ ਕਿਸਾਨ ਇਹ ਤੋਂ ਬਹੁਤ ਦੁਖੀ ਆ, ਇਹ ਆਪਦਾ ਕੀਤੀ ਦਾ ਫਲ ਆਪ ਪਾਊ।
ਅਹ ਸਾਡੇ ਨਾਲ ਹੋਰ ਕਿਸਾਨ ਆਗੂ ਵੀ ਮੌਜੂਦ ਹੈ। ਹਾਂਜੀ, ਪਹਿਲਾਂ ਆਪਣਾ ਨਾਮ ਤੇ ਆਪਣੀ ਜਥੇਬੰਦੀ ਦਾ ਨਾਮ ਸਾਡੇ ਨਾਲ ਸਾਂਝਾ ਕਰੋ।
ਮੈਂ ਜੀ ਹਰਦਿਆਲ ਸਿੰਘ, ਮੀਤ ਪ੍ਰਧਾਨ, ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਆ ਪਿਛਲੇ ਦਿਨੀ ਜਿਹੜਾ ਪੰਜ ਤਰੀਕ ਨੂੰ ਭਗਵੰਤ ਮਾਨ ਨੇ ਸਾਡੇ ਕਿਸਾਨ ਆਗੂਆਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ, ਜਲੀਲ ਕੀਤਾ, ਪੁਲਿਸ ਥਾਣਿਆਂ ਦੇ ਵਿੱਚ ਜਾ ਕੇ ਉਹਨਾਂ ਨੂੰ ਰੱਖਿਆ। ਉਹਦੇ ਸਬੰਧ ਦੇ ਵਿੱਚ ਐਸਕੇਐਮ ਨੇ ਜਿਹੜਾ ਕਾਲ ਦਿੱਤੀ ਸੀ ਵੀ ਜਿੰਨੇ ਵੀ ਐਮਐਲਏ ਆ, ਜਿੰਨੇ ਮੰਤਰੀ ਆ, ਉਹਨਾਂ ਦੇ ਘਰਾਂ ਦੇ ਅੱਗੇ ਜਿਹੜਾ ਰੋਸ ਧਰਨਾ ਦਿਓ। ਉਹਦੇ ਸਬੰਧ ਵਿੱਚ ਅਸੀਂ ਅੱਜ ਜੀਰੇ ਐਮਐਲਏ ਨਰੇਸ਼ ਕਟਾਰੀਆ ਦੇ ਘਰ ਦੇ ਅੱਗੇ ਬੈਠੇ ਆ ਜੀ, ਐਸਕੇਐਮ ਦੇ ਸਾਰੇ ਆਗੂ। ਪੰਦਰਾਂ ਤਰੀਕ ਨੂੰ ਸਾਡੀ ਐਸਕੇਐਮ ਦੀ ਜਿਹੜੀ ਆ ਉਹ ਮੀਟਿੰਗ ਦੁਬਾਰਾ ਹੋ ਰਹੀ ਆ, ਉਹਦੇ ਵਿੱਚ ਜੋ ਵੀ ਸਾਨੂੰ ਆਦੇਸ਼ ਆਵੇਗਾ ਉਹਨੂੰ ਇਨ ਬਿਨ ਲਾਗੂ ਕਰਾਂਗੇ।
ਇਹ ਐਮਐਲਏ ਸਾਹਿਬ ਨੂੰ ਅਹ, ਤੁਹਾਡੇ ਕੋਈ ਗੱਲਬਾਤ ਹੋਈ ਇਸ ਵਿਸ਼ੇ ਤੇ?
ਨਹੀਂ ਜੀ, ਸਾਨੂੰ ਐਸਕੇਐਮ ਨੂੰ ਇਹ ਸੀ ਵੀ ਤੁਸੀਂ ਨਾ ਤਾਂ ਕੋਈ ਮੰਗ ਪੱਤਰ ਦੇਣਾ ਤੇ ਨਾ ਕੋਈ ਚੇਤਾਵਨੀ ਪੱਤਰ ਦੇਣਾ। ਇਹਦਾ ਫਰਜ਼ ਬਣਦਾ ਸੀ ਆ ਕੇ ਸਾਡੇ ਨਾਲ ਚਲੋ ਗੱਲ ਕਰਦਾ, ਲੋਕਾਂ ਨੇ ਵੋਟਾਂ ਪਾ ਕੇ ਬਣਾਇਆ, ਇਹਦੇ ਹਲਕੇ ਦੇ ਲੋਕ ਆ, ਕੋਈ ਆਣ ਕੇ ਆਪਦੀ ਗੱਲ ਵਿੱਚ ਰੱਖਦਾ ਸਾਡੇ ਵਿੱਚ, ਪਰ ਨਹੀਂ ਰੱਖੀ।
ਹੂੰ
ਜਾਣਾ ਤਾਂ ਵੇਖੋ ਜੀ ਲੋਕਾਂ 'ਚ ਹੀ ਪੈਣਾ ਇਹਨੂੰ ਵੀ।
ਬਿਲਕੁਲ
ਅਖੀਰ ਨੂੰ ਜਦੋਂ ਐਮਐਲਏ ਦਾ ਇਲੈਕਸ਼ਨ ਦੁਬਾਰਾ ਹੋਇਆ ਉਦੋਂ ਵੀ ਇਹਨਾਂ ਲੋਕਾਂ 'ਚ ਜਾਣਾ, ਜੇ ਅੱਜ ਅੱਜ ਦਾ ਚੰਗਾ ਸੀ।
ਠੀਕ ਹੈ ਜੀ, ਧੰਨਵਾਦ।
ਉਹਦੀ ਚਲਾ ਗਿਆ।
ਹਾਂਜੀ, ਅੱਜ ਦੇ ਧਰਨੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਜੀ ਕੌਮੀ ਕਿਸਾਨ ਯੂਨੀਅਨ ਜ਼ਿਲ੍ਹਾ ਫਿਰੋਜ਼ਪੁਰ ਪ੍ਰਧਾਨ ਸੁਖਮੰਦਰ ਸਿੰਘ ਮੂਈਆਂ ਵਾਲਾ। ਅੱਜ ਦਾ ਧਰਨਾ ਜੋ ਸਾਨੂੰ ਸੰਯੁਕਤ ਮੋਰਚੇ ਦੀ ਕਾਲ ਮਿਲੀ ਹੈ, ਜੋ ਅਸੀਂ ਤਿੰਨ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਮੀਟਿੰਗ ਦਿੱਤੀ ਸੀ, ਜੋ ਅਸੀਂ ਮੰਗੀ ਨਹੀਂ ਸੀ, ਉਹ ਮੀਟਿੰਗ ਵੀ ਉਹਨਾਂ ਨੇ ਆਪ ਦਿੱਤੀ ਸੀ, ਕਿਉਂਕਿ ਪੰਜ ਤਰੀਕ ਦਾ ਸਾਡਾ ਚੰਡੀਗੜ੍ਹ ਦਾ ਕੂਚ ਸੀ, ਮੁੱਖ ਮੰਤਰੀ ਦੀ ਕੋਠੀ ਦਾ ਘੇਰਾਓ ਕਰਨਾ। ਨਾ ਕਿ ਸਾਡਾ ਕੋਈ ਸੜਕਾਂ ਰੋਕਣ ਦਾ ਮੁੱਦਾ ਸੀ ਤੇ ਨਾ ਹੀ ਕੋਈ ਸਾਡਾ ਟ੍ਰੈਫਿਕ ਜਾਮ ਕਰਨ ਦਾ ਮੁੱਦਾ ਸੀ। ਅਸੀਂ ਤਾਂ ਸਿਰਫ ਮੁੱਖ ਮੰਤਰੀ ਦੀ ਕੋਠੀ ਦੇ ਮੂਹਰੇ ਜਾ ਕੇ ਉਹ ਗਰਾਊਂਡ ਮੰਗੀ ਸੀਗੀ, ਜਿੱਥੇ ਹਰ ਸਾਲ ਪ੍ਰੋਗਰਾਮ ਹੁੰਦੇ ਆ, ਮੇਲੇ ਹੁੰਦੇ ਆ, ਉਹ ਗਰਾਊਂਡ ਦੇ ਵਿੱਚ ਉਹ ਗਰਾਊਂਡ ਅਸੀਂ ਮੰਗੀ ਸੀ। ਸੋ ਇਸ ਨੇ ਪਤਾ ਨਹੀਂ ਤਾਂ ਮੁੱਖ ਮੰਤਰੀ ਦਾ ਉਦੋਂ ਦਾਰੂ ਪੀਣ ਦਾ ਟਾਈਮ ਹੋ ਗਿਆ ਜਾਂ ਕੋਈ ਵੀ ਸਮਝ ਲਓ, ਉਹਨੇ ਉੱਥੋਂ ਭੱਜਣ ਦੀ ਛੇਤੀ ਕੀਤੀ ਤੇ ਜਿਹੜੇ ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਸਾਹਿਬ ਰਾਜੇਵਾਲ ਸਾਹਿਬ ਵਰਗਿਆਂ ਨੂੰ, ਵੱਡੇ ਵੱਡੇ ਲੀਡਰਾਂ ਨੂੰ ਬਹੁਤ ਹੀ ਭਾਅ ਦਿੰਦੇ ਆ, ਬਹੁਤ ਹੀ ਸਤਿਕਾਰ ਕਰਦੇ ਆ, ਇਹਨਾਂ ਨੇ ਉਹਨਾਂ ਦਾ ਅਪਮਾਨ ਕੀਤਾ। ਸੋ ਉਸ ਦੇ ਥਰੂ ਸਾਨੂੰ ਜੋ ਕਾਲ ਮਿਲੀ ਹੈ ਅੱਜ ਦੀ ਤਰੀਕ ਦੀ ਵੀ ਪ੍ਰਧਾਨ ਦੂਜਾ ਐਮਐਲਏ ਦੇ ਘਰ ਘੇਰਨੇ ਆ, ਕੋਠੀਆਂ ਦੇ ਵਿੱਚ ਘਿਰਾਓ ਕਰਨਾ, ਅਸੀਂ ਅੱਜ ਉਹਨਾਂ ਦੀ ਕਾਲ ਤੇ ਬੈਠੇ ਫੁੱਲ ਚੜਾ ਰਹੇ ਆ। ਅੱਗੇ ਜੋ ਪੰਦਰਾਂ ਤਰੀਕ ਨੂੰ ਉਹਨਾਂ ਨੇ ਜੋ ਵੀ ਸਾਨੂੰ ਦੇਣਗੇ ਅੱਗੇ ਦਾ ਪ੍ਰੋਗਰਾਮ, ਅਸੀਂ ਉਹਨਾਂ ਦੇ ਫੁੱਲ ਚੜਾਵਾਂਗੇ, ਚਾਹੇ ਸਾਨੂੰ ਉਹ ਗ੍ਰਿਫਤਾਰ ਕਰ ਲੈਣ, ਚਾਹੇ ਸਾਡੇ ਗੋਲੀਆਂ ਮਾਰ ਦੇਣ, ਅਸੀਂ ਬਿਲਕੁਲ ਤਤਪਰ ਤਿਆਰ ਹਾਂ।
ਅੱਛਾ, ਧੰਨਵਾਦ।
ਧੰਨਵਾਦ ਜੀ।